ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ ਗੁਰਨਾਮ ਸਿੰਘ Mehsampuri। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜੋ kisan morcha ਦੇ ਉੱਤੇ ਸਰਕਾਰ ਨੇ ਕਾਰਵਾਈ ਕੀਤੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਸਾਡੇ ਕਿਸਾਨ ਵੀਰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਪਿਛਲੇ ਤੇਰਾਂ ਮਹੀਨੇ ਤੋਂ ਮੋਰਚੇ ਲਾ ਕੇ ਬੈਠੇ ਸੀ। ਸੋ ਖਨੌਰੀ ਬਾਰਡਰ ਉੱਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਉੱਤੇ ਬੈਠੇ ਸੀਗੇ, ਤੋਂ ਦੂਸਰੇ ਪਾਸੇ ਸ਼ੰਭੂ ਬਾਰਡਰ ਉੱਤੇ ਸਰਵਣ ਸਿੰਘ ਜੀ ਪੰਧੇਰ ਆਪਣੇ ਸਾਥੀਆਂ ਦੇ ਨਾਲ ਮੋਰਚੇ ਕੱਢ ਕੇ ਬੈਠੇ ਸੀ। ਸੋ ਇਹਨਾਂ ਤੇਰਾਂ ਮਹੀਨਿਆਂ ਦੇ ਵਿੱਚ ਵਾਰ-ਵਾਰ ਕਿਸਾਨ ਵੀਰਾਂ ਨੇ ਕੋਸ਼ਿਸ਼ ਕੀਤੀ ਵੀ ਉਹ ਦਿੱਲੀ ਪਹੁੰਚ ਸਕਣ। ਤੋਂ ਸ਼ੁਰੂ ਦੇ ਵਿੱਚ ਜਦੋਂ ਪੰਜਾਬ ਵੱਲੋਂ ਇਹ ਕਾਫਲੇ ਤੁਰੇ ਸੀ ਤੇ ਹਰਿਆਣੇ ਦੇ ਬਾਰਡਰ ਉੱਤੇ, ਜਾਣੀ ਕਿ ਰਾਜਪੁਰੇ ਦੇ ਨੇੜੇ, ਇਹ ਜਿਹੜੇ ਸਾਡੇ ਕਿਸਾਨ ਵੀਰ ਦੇ ਕਾਫਲੇ ਸੀ, ਇਹਨਾਂ ਨੂੰ ਰੋਕ ਲਿਆ ਗਿਆ। ਸੋ ਬੇਸ਼ੱਕ ਕਿਸਾਨ ਵੀਰ ਇੱਕ ਸਾਈਡ ਤੇ ਹੀ ਸੜਕ 'ਤੇ ਬੈਠੇ ਸੀ, ਹਾਈਵੇ 'ਤੇ ਬੈਠੇ ਸੀਗੇ, ਲੇਕਿਨ ਸਾਹਮਣੇ ਤੋਂ ਹਰਿਆਣੇ ਵੱਲੋਂ ਜਿਹੜਾ ਹਾਈਵੇ ਆ, ਉਹਦੇ ਉੱਤੇ ਵੱਡੀਆਂ ਵੱਡੀਆਂ ਕੰਧਾਂ, ਸੀਮੈਂਟ ਦੀਆਂ ਸਲੈਬਾਂ ਅਤੇ ਹੋਰ ਰੁਕਾਵਟਾਂ ਲਾ ਕੇ ਇਹ ਜਿਹੜੇ ਕਾਫਲੇ ਸੀਗੇ, ਇਹਨਾਂ ਨੂੰ ਰੋਕ ਲਿਆ ਗਿਆ। ਉਸ ਤੋਂ ਬਾਅਦ ਵਿੱਚ ਵਿੱਚ ਕੇਂਦਰ ਸਰਕਾਰ ਦੇ ਨਾਲ ਇਹਨਾਂ ਕਿਸਾਨ ਜਥੇਬੰਦੀਆਂ ਦੀ ਗੱਲਬਾਤ ਵੀ ਹੁੰਦੀ ਰਹੀ, ਲੇਕਿਨ ਇਹ ਗੱਲਬਾਤ ਕਿਤੇ ਬਾਹਲਾ ਸਿਰੇ ਨਹੀਂ ਚੜ੍ਹੀ ਔਰ ਵਿੱਚ ਹੀ ਜਿਹੜੇ ਆਪਣੇ ਆਮ ਚੋਣਾਂ ਸੀਗੀਆਂ ਆ ਗਈਆਂ, ਜਿਹਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਦੁਬਾਰਾ ਰਿਪੀਟ ਹੋਈ ਔਰ ਇਸ ਦੇ ਸਮੇਂ ਗੱਲਬਾਤ ਬੰਦ ਹੋ ਗਈ। ਲੇਕਿਨ ਪਿਛਲੇ ਕੁਝ ਸਮੇਂ ਤੋਂ ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ, ਪੰਜਾਬ ਸਰਕਾਰ ਦੇ ਵਿਚੋਲਗੀ ਦੇ ਨਾਲ ਦੁਬਾਰਾ ਗੱਲਬਾਤ ਚੰਡੀਗੜ੍ਹ ਵਿੱਚ ਸ਼ੁਰੂ ਹੋਈ, ਜਿਹਦੀ ਕੱਲ੍ਹ ਫਿਰ ਦੁਬਾਰਾ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਕਿਸਾਨ ਆਗੂ ਜਿਹੜੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਅਤੇ ਸਰਵਣ ਸਿੰਘ ਜੀ ਪੰਧੇਰ ਔਰ ਹੋਰ ਇਹਨਾਂ ਦੇ ਲਗਭਗ ਚਾਲੀ ਕੁ ਸਾਥੀ ਸਰਕਾਰ ਦੇ ਨਾਲ ਮੀਟਿੰਗ ਕਰਕੇ ਚੰਡੀਗੜ੍ਹ ਤੋਂ ਜਦੋਂ ਮੋਹਾਲੀ ਵੱਲ ਆ ਰਹੇ ਸੀ ਤੇ ਉਹਨਾਂ ਨੂੰ ਉੱਥੇ ਰਸਤੇ ਵਿੱਚ ਰੋਕ ਕੇ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਨਾਲ ਹੀ ਸਰਕਾਰ ਵੱਲੋਂ ਵੱਡੇ ਲੈਵਲ 'ਤੇ ਕਾਰਵਾਈ ਕਰਕੇ ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ ਲਗਭਗ ਚਾਰ ਪੰਜ ਹਜ਼ਾਰ ਗਿਣਤੀ ਦੇ ਵਿੱਚ ਪੁਲਿਸ ਫੋਰਸ ਬੁਲਾ ਕੇ ਜਿਹੜੇ ਉੱਥੇ ਕਿਸਾਨ ਵੀਰ ਬੈਠੇ ਸੀ, ਉਹਨਾਂ ਨੂੰ ਖਿੰਡਾ ਦਿੱਤਾ ਗਿਆ। ਔਰ ਜੇ ਆਪਾਂ ਪੁਲਿਸ ਸੂਤਰਾਂ ਦੀ ਮੰਨੀਏ ਤਾਂ ਉਹਨਾਂ ਅਨੁਸਾਰ ਜਿਹੜੀ ਗੱਲਬਾਤ ਕੀਤੀ ਗਈ ਹੈ ਕਿ ਪੁਲਿਸ ਵੱਲੋਂ ਪਹਿਲਾਂ ਅਨਾਉਂਸਮੈਂਟ ਕੀਤੀ ਗਈ, ਜਿਹੜੇ ਜਿਹੜੇ ਕਿਸਾਨ ਵੀਰ ਇਹ ਮੋਰਚਾ ਛੱਡ ਕੇ ਜਾਣਾ ਚਾਹੁੰਦੇ ਉਹ ਚਲੇ ਜਾਣ। ਇਸ ਤੋਂ ਇਲਾਵਾ ਜੇ ਸ਼ੰਭੂ ਬਾਰਡਰ ਉੱਤੇ ਜੋ ਅੰਕੜੇ ਆਪਣੇ ਕੋਲ ਆਉਂਦੇ ਆ, ਉਹਦੇ ਉੱਤੇ ਲਗਭਗ ਦੋ ਸੌ ਢਾਈ ਸੌ ਕਿਸਾਨ ਵੀਰ ਸੀਗੇ, ਜਿਨ੍ਹਾਂ ਨੂੰ ਚੱਕ ਕੇ, ਜਬਰੀ ਚੱਕ ਕੇ ਬੱਸਾਂ ਵਿੱਚ ਬਿਠਾ ਕੇ ਪੁਲਿਸ ਥਾਣਿਆਂ ਤੱਕ ਲੈ ਗਈ, ਜਾਣੀ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਨਾਲ ਹੀ ਜਿਹੜੀ ਇਸ ਸਮੇਂ ਧੱਕੇਸ਼ਾਹੀ ਹੋਈ ਹੈ, ਉਹਦੇ ਵਿੱਚ ਬਹੁਤ ਸਾਰੇ ਕਿਸਾਨ ਵੀਰਾਂ ਦੀਆਂ ਪੱਗਾਂ ਲੱਥੀਆਂ। ਜੇ ਆਪਾਂ ਵੀਡੀਓ ਜਾਂ ਲਾਈਵ ਵੀਡੀਓ ਜਾਂ ਫੋਟੋ ਦੇਖੀਏ ਤੇ ਬਹੁਤ ਸਾਰੇ ਕਿਸਾਨ ਵੀਰ ਧਰਤੀ ਉੱਤੇ ਡਿੱਗੇ ਦਿਖੇ ਪਏ, ਜਿਨ੍ਹਾਂ ਨੂੰ ਪੁਲਿਸ ਚੱਕ ਚੱਕ ਕੇ ਬੱਸਾਂ ਵਿੱਚ ਪਾ ਕੇ ਆਪਣੇ ਥਾਣਿਆਂ ਤੱਕ ਲੈ ਗਈ, ਜਾਣੀ ਕਿ ਅਰੈਸਟ ਕਰ ਲਿਆ।
ਸੋ ਇੱਥੇ ਆਪਾਂ ਪਹਿਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ ਕਿ ਸਰਕਾਰ ਇਹਨਾਂ ਕਿਸਾਨ ਵੀਰਾਂ ਦੀਆਂ ਮੰਗਾਂ ਮੰਨ ਕੇ, ਜਿਹੜੀਆਂ ਜਾਇਜ਼ ਮੰਗਾਂ ਸੀਗੀਆਂ ਕੁਝ ਨਾ ਕੁਝ ਮੰਨ ਕੇ ਜਾਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਕੇ ਕੋਈ ਵਿਚਾਰਲਾ ਅਖਤਿਆਰ ਰਸਤਾ ਅਖਤਿਆਰ ਕਰਕੇ ਇਹ ਜਿਹੜਾ ਮੋਰਚਾ ਇਹਨੂੰ ਇੱਥੋਂ ਉਠਾਲ ਸਕਦੀ ਸੀ, ਕਿਉਂਕਿ ਸਰ ਇਹ ਜਿਹੜੀ ਸੜਕ ਆ ਲਗਭਗ ਪਿਛਲੇ ਤੇਰਾਂ ਮਹੀਨਿਆਂ ਤੋਂ ਬੰਦ ਪਈ ਸੀ, ਜੋ ਕਿ ਸ਼ੰਭੂ ਬਾਰਡਰ ਲੁਧਿਆਣਾ, ਰਾਜਪੁਰਾ, ਦਿੱਲੀ, ਅੰਬਾਲਾ ਰੋਡ ਹੈ, ਇਹ ਪਿਛਲੇ ਲਗਭਗ ਤੇਰਾਂ ਮਹੀਨਿਆਂ ਤੋਂ ਬੰਦ ਪਿਆ ਸੀ, ਜਿਹਦਾ ਕਰਕੇ ਜਿਹੜੇ ਆਉਣ ਜਾਣ ਵਾਲੇ ਦਿੱਲੀ ਨੂੰ ਆਉਣ ਜਾਣ ਵਾਲੇ ਯਾਤਰੀ ਹੈ, ਕਾਰਖਾਨੇਦਾਰ ਹੈ ਜਾਂ ਕੋਈ ਸਮਾਨ ਆਉਂਦਾ ਸੀ, ਉਹਨਾਂ ਨੂੰ ਬਹੁਤ ਹੋਰ ਰਸਤਿਆਂ ਉੱਪਰ ਦੀ, ਲਿੰਕ ਸੜਕਾਂ ਉੱਪਰ ਦੀ ਘੁੰਮ ਘੁੰਮ ਕੇ ਆਉਣਾ ਪੈਂਦਾ ਸੀ, ਜਿਸ ਕਰਕੇ ਜਿਹੜੀ ਇਹਦੀ ਟਰਾਂਸਪੋਰਟੇਸ਼ਨ ਦੀ ਜਿਹੜੀ ਕੋਸਟ ਕਾਫੀ ਵੱਧ ਗਈ ਸੀ ਔਰ ਜਿਹੜੀਆਂ ਬੱਸਾਂ, ਗੱਡੀਆਂ, ਇਹਨਾਂ ਨੂੰ ਪੰਜਾਬ ਤੋਂ ਦਿੱਲੀ ਦੇ ਵਿੱਚ ਜਾਣ ਤੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਘੰਟੇ ਦਾ ਸਮਾਂ ਵੱਧ ਲੱਗ ਰਿਹਾ ਸੀ। ਸੋ ਇਹ ਸਾਰਾ ਕੁਝ ਜਿਹੜਾ ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦਾ, ਜਥੇਬੰਦੀਆਂ ਦਾ ਜਿਹੜਾ ਅੜਿੱਕਾ ਪਿਆ ਹੋਇਆ ਸੀਗਾ ਕਿਸਾਨੀ ਮੰਗਾਂ 'ਤੇ, ਉਹਦਾ ਰਿਜ਼ਲਟ ਸੀਗਾ। ਸੋ ਜਿਵੇਂ ਜਿਵੇਂ ਜਗਜੀਤ ਸਿੰਘ ਦੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ। ਔਰ ਫਿਰ ਉਹਨਾਂ ਨੇ ਕੇਂਦਰ ਸਰਕਾਰ ਦੀ ਬੇਨਤੀ ਉੱਤੇ ਜਿਹੜਾ ਮਰਨ ਵਰਤ ਸੀ ਉਹਨੂੰ ਮੈਡੀਕਲ ਸਹਾਇਤਾ ਦੇ ਨਾਲ ਅੱਗੇ ਤੋਰਦਿਆਂ ਆਪਾਂ ਕਹਿ ਸਕਦੇ ਹਾਂ ਵੀ ਮੈਡੀਕਲ ਸਹਾਇਤਾ ਲੈ ਕੇ ਉਹਨਾਂ ਨੇ ਆਪਣਾ ਮੈਡ ਜਿਹੜਾ ਮਰਨ ਵਰਤ ਉਹ ਜਾਰੀ ਰੱਖਿਆ ਹੋਇਆ ਸੀ। ਲੇਕਿਨ ਕੱਲ੍ਹ ਦਾ ਜਿਹੜਾ ਸੰਕਟ ਆਇਆ, ਇਹ ਅਚਨਚੇਤ ਸਰਕਾਰ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ। ਔਰ ਜੋ ਪੰਜਾਬ ਸਰਕਾਰ ਨੇ ਹਮੇਸ਼ਾ ਕਿਸਾਨਾਂ ਦੇ ਨਾਲ ਚੰਗਾ ਮਿੱਤਰਤਾਪੂਰਨ ਰਵੱਈਆ ਰੱਖਿਆ ਸੀ, ਉਹਦੇ ਵਿੱਚ ਅਚਾਨਕ ਤਬਦੀਲੀ ਆਈ ਹੈ ਪਿਛਲੇ ਕੁਝ ਸਮੇਂ ਤੋਂ, ਜਦੋਂ ਕਿ ਐਸ ਕੇ ਐਮ ਰਾਜਨੀਤਿਕ ਦਾ ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀ ਉਹਨਾਂ ਨੇ, ਉਹਨੂੰ ਵੀ ਇਸੇ ਤਰ੍ਹਾਂ ਤਿੱਤਰ ਬਿੱਤਰ ਕੀਤਾ ਗਿਆ ਸੀ ਪਿਛਲੇ ਸਮੇਂ ਵਿੱਚ। ਸੋ ਕੱਲ੍ਹ ਜਿਹੜਾ ਐਸ ਕੇ ਐਮ ਗੈਰ ਰਾਜਨੀਤਿਕ ਹੈ, ਇਹਦੇ ਆਗੂਆਂ ਨੂੰ ਫੜੋ ਫੜਾਈ ਕਰਕੇ ਔਰ ਜਿਹੜੇ ਸੈਂਕੜਿਆਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਸ਼ੰਭੂ ਬਾਰਡਰ ਉੱਤੇ ਖੜ੍ਹੀਆਂ ਸੀ, ਉਹਨਾਂ ਦੇ ਜਿਹੜੇ ਮਾਲਕ ਸੀ ਉਹਨਾਂ ਨੂੰ ਜਬਰੀ ਪੁਲਿਸ ਉਠਾ ਕੇ ਲੈ ਗਈ, ਜਾਣੀ ਤਾਕਤ ਦੀ ਵਰਤੋਂ ਕਰਕੇ ਇਹ ਜਿਹੜੇ ਕਿਸਾਨ ਵੀਰ ਸੀਗੇ ਇਹਨਾਂ ਨੂੰ ਇੱਥੋਂ ਉਠਾਲ ਦਿੱਤਾ ਗਿਆ। ਸੋ ਦੋਸਤੋ, ਹੁਣ ਇਹ ਗੱਲ ਸਾਡੇ ਸਾਹਮਣੇ ਆਉਂਦੀ ਹੈ ਕਿ ਸਰਕਾਰ ਨੂੰ ਇੰਨੀ ਜਲਦੀ ਜਾਂ ਅਚਨਚੇਤ ਇਹਦੀ ਲੋੜ ਕੀ ਪੈ ਗਈ। ਸੋ ਦੋਸਤੋ, ਜਿਹੜੀ ਅਚਾਨਕ ਇਹ ਮੋਰਚਿਆਂ ਨੂੰ ਖਦੇੜਨ ਦੀ, ਖਿਡਾਉਣ ਦੀ ਜਾਂ ਕਿਸਾਨ ਜਥੇਬੰਦੀਆਂ ਉੱਤੇ ਸਰਕਾਰ ਵੱਲੋਂ ਪਾਵਰ ਦੀ ਵਰਤੋਂ, ਤਾਕਤ ਦੀ ਵਰਤੋਂ ਕਰਕੇ ਇਹ ਜਿਹੜੇ ਮੋਰਚੇ ਨੂੰ ਖਿਡਾਉਣ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਇਕੱਠ ਆ ਉਹਨੂੰ ਤਿੱਤਰ ਬਿੱਤਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੋ ਆਪਾਂ ਇਹ 'ਤੇ ਵਿਚਾਰ ਕਰਾਂਗੇ ਵੀ ਅਚਾਨਕ ਇਹ ਕਿਉਂ ਵਾਪਰ ਰਿਹਾ। ਸੋ ਸਾਥੀਓ, ਜੇ ਆਪਾਂ ਪਿਛਲੇ ਸਮੇਂ ਵਿੱਚ ਦੇਖੀਏ ਤਾਂ ਕਿਸਾਨ ਜਥੇਬੰਦੀਆਂ ਵਿੱਚ ਕਾਫੀ ਵੱਡੀ ਫੁੱਟ ਪੈ ਚੁੱਕੀ ਹੈ। ਸੋ ਤੁਸੀਂ ਦੇਖਿਆ ਹੋਣਾ ਵੀ ਐਸ ਕੇ ਐਮ ਰਾਜਨੀਤਿਕ ਅਤੇ ਐਸ ਕੇ ਐਮ ਗੈਰ ਰਾਜਨੀਤਿਕ। ਸੋ ਇਹਨਾਂ ਦੋਹਾਂ ਜਥੇਬੰਦੀਆਂ ਦੇ ਵਿੱਚ ਵੱਡੀਆਂ ਜਥੇਬੰਦੀਆਂ ਜਿਹੜੀਆਂ ਸਾਹਮਣੇ ਆਈਆਂ ਆਪਣੇ, ਇਹਨਾਂ ਦੋਹਾਂ ਜਥੇਬੰਦੀਆਂ ਵਿੱਚ ਜਿਵੇਂ ਐਸ ਕੇ ਐਮ ਗੈਰ ਰਾਜਨੀਤਿਕ ਦੇ ਵਿੱਚ ਲਗਭਗ ਚਾਲੀ ਜਥੇਬੰਦੀਆਂ ਦੇ ਲਗਭਗ ਜਿਹੜੇ ਨੁਮਾਇੰਦੇ ਇਹਨਾਂ ਦੇ ਹਾਜ਼ਰ ਹੁੰਦੇ ਆ ਮੀਟਿੰਗਾਂ ਦੇ ਵਿੱਚ। ਸੋ ਇਸ ਹਿਸਾਬ ਦੇ ਨਾਲ ਇਹ ਜਿਹੜੀਆਂ ਸਾਡੀ ਤਾਕਤ ਸੀਗੀ ਕਿਸਾਨ ਜਥੇਬੰਦੀਆਂ ਦੀ, ਇਹ ਵੰਡੀ ਗਈ।
ਔਰ ਸਰਕਾਰ ਦੇ ਕੋਲ ਕਾਫੀ ਵੱਡਾ ਆਪਾਂ ਕਹਿ ਲਈਏ ਵੀ ਬਹਾਨਾ ਆ ਜਾਂਦਾ ਕਿ ਜਦੋਂ ਵੀ ਕਿਤੇ ਕੋਈ ਸਰਕਾਰ ਦੇ ਨਾਲ ਮੀਟਿੰਗ ਹੁੰਦੀ ਸੀ, ਇੱਕ ਧੜੇ ਦੇ ਆਗੂ ਉਸ ਮੀਟਿੰਗ ਵਿੱਚ ਜਾਂਦੇ ਸੀਗੇ ਅਤੇ ਦੂਸਰੇ ਧੜੇ ਦੇ ਆਗੂ ਨਹੀਂ ਜਾਂਦੇ ਸੀ ਜਾਂ ਉਹਨਾਂ ਨੂੰ ਬੁਲਾਇਆ ਨਹੀਂ ਸੀ ਜਾਂਦਾ। ਸੋ ਇੱਕ ਤਰ੍ਹਾਂ ਦੇ ਨਾਲ ਇਹ ਪਿਛਲੇ ਤਕਰੀਬਨ ਸਾਲ ਡੇਢ ਸਾਲ ਤੋਂ ਇਹ ਹਾਲਾਤ ਬਣ ਗਏ ਸੀਗੇ ਕਿ ਸਰਕਾਰ ਨੇ ਜਿਹੜੀ ਕਿਸਾਨੀ ਮੰਗਾਂ ਸੀ ਉਹਦੇ ਵੱਲੋਂ ਉਦਾਸੀਨਤਾ ਧਾਰਨ ਕਰ ਲਈ, ਉਹਦੇ ਵੱਲ ਬੇਰੁਖੀ ਧਾਰਨ ਕਰ ਲਈ। ਔਰ ਸਰਕਾਰ ਨੇ ਬੇਸ਼ੱਕ ਇਹ ਖਨੌਰੀ ਔਰ ਸ਼ੰਭੂ ਬਾਰਡਰਾਂ 'ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਵੀਰ ਮੋਰਚੇ ਲਾ ਕੇ ਬੈਠੇ ਸੀ, ਪਰ ਕੇਂਦਰ ਸਰਕਾਰ ਨੇ ਬਾਹਲੀ ਕੋਈ ਤਵੱਜੋ ਇਹਨਾਂ ਮੋਰਚਿਆਂ ਵੱਲ ਨਹੀਂ ਦਿੱਤੀ। ਔਰ ਜਿਹੜੀਆਂ ਕਾਗਜ਼ੀ ਕਾਰਵਾਈ ਦੇ ਤੌਰ 'ਤੇ ਮੀਟਿੰਗਾਂ ਹੁੰਦੀਆਂ ਰਹੀਆਂ, ਉਹਦੇ ਵਿੱਚ ਵੀ ਕੋਈ ਬਾਹਲਾ ਸਰਕਾਰ ਨੇ ਦਿਲਚਸਪੀ ਨਹੀਂ ਦਿਖਾਈ, ਜਿਹਦੇ ਵਿੱਚ ਵੱਡੀ ਮੰਗ ਹੈ ਐਮ ਐਸ ਪੀ ਦੀ ਕਾਨੂੰਨੀ ਗਰੰਟੀ। ਔਰ ਇਹਦੇ ਨਾਲ ਹੋਰ ਜਿਹੜੀਆਂ ਕਿਸਾਨੀ ਮੰਗਾਂ ਜੋ ਦਿੱਲੀ ਦੇ ਵਿੱਚ ਮੋਦੀ ਸਰਕਾਰ ਵੱਲੋਂ ਮੰਨੀਆਂ ਗਈਆਂ ਸੀ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਜਦੋਜਹਿਦ ਵੀ ਇਹ ਕਿਸਾਨ ਜਥੇਬੰਦੀਆਂ ਕਰਦੀਆਂ ਰਹੀਆਂ। ਅਤੇ ਇਸ ਕਰਕੇ ਸਰਕਾਰ ਦਾ ਇਹਨਾਂ ਵੱਲ ਬੇਰੁਖੀ ਹੋਣੀ ਜਥੇਬੰਦੀਆਂ ਵੱਲ ਵੱਡੀ ਤੌਰ 'ਤੇ ਗੱਲ ਜਿਹੜੀ ਹੈ ਕਿ ਜਿਹੜੀਆਂ ਜਥੇਬੰਦੀਆਂ ਸੀ ਆਪਸ ਵਿੱਚ ਪਾਟੋਧਾੜ ਦਾ ਸ਼ਿਕਾਰ ਹੋ ਗਈਆਂ, ਇਹਨਾਂ ਦੇ ਵਿੱਚ ਫੁੱਟ ਪੈ ਗਈ। ਸੋ ਆਪਾਂ ਮੋਟੇ ਤੌਰ 'ਤੇ ਦੇਖੀਏ ਤਾਂ ਇਹੀ ਲੱਗਦਾ ਕਿ ਸਰਕਾਰ ਨੇ ਜਿਹੜੀ ਇਹ ਕਾਰਵਾਈ ਵੱਡੇ ਤੌਰ 'ਤੇ ਕੀਤੀ ਹੈ ਕੱਲ੍ਹ ਰਾਤ ਸ਼ੰਭੂ ਅਤੇ ਖਨੌਰੀ ਬਾਰਡਰਾਂ 'ਤੇ, ਮੇਨਲੀ ਇਹੀ ਗੱਲ ਸਾਹਮਣੇ ਆਉਂਦੀ ਹੈ ਕਿਉਂਕਿ ਜਥੇਬੰਦੀਆਂ ਵਿੱਚ ਫੁੱਟ ਪੈ ਗਈ ਸੀ, ਬਾਹਰੋਂ ਪਿੰਡਾਂ ਵਿੱਚੋਂ ਜਾਂ ਆਲੇ ਦੁਆਲੇ ਇਲਾਕੇ ਵਿੱਚੋਂ ਕੋਈ ਬਾਹਲੀ ਵੱਡੀ ਸਪੋਰਟ ਇਹਨਾਂ ਜਥੇਬੰਦੀਆਂ ਨੂੰ ਨਹੀਂ ਮਿਲਦੀ। ਇਸ ਕਰਕੇ ਸਰਕਾਰ ਨੇ ਆਰਾਮਦਾਰੀ ਦੇ ਨਾਲ ਕੱਲ੍ਹ ਲਗਭਗ ਦੋ ਘੰਟੇ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਸੀ ਉਹਨੂੰ ਕਿਸਾਨਾਂ ਨੂੰ ਖਾਲੀ ਕਰਾ ਲਿਆ। ਔਰ ਜੇ ਸਰਕਾਰੀ ਰਿਕਾਰਡ 'ਤੇ ਨਿਗਾਹ ਮਾਰੀਏ, ਲਗਭਗ ਸਰਕਾਰ ਦੇ ਮੁਤਾਬਕ ਦੋ ਢਾਈ ਸੌ ਕਿਸਾਨ ਉੱਥੇ ਅਰੈਸਟ ਹੋ ਕੇ ਬੱਸਾਂ ਰਾਹੀਂ ਥਾਣਿਆਂ ਵਿੱਚ ਲਿਆਏ ਗਏ। ਸੋ ਕਿਉਂਕਿ ਕਿਸਾਨਾਂ ਦੀ ਗਿਣਤੀ ਉੱਥੇ ਬਹੁਤ ਘੱਟ ਸੀਗੀ ਔਰ ਆਲੇ ਦੁਆਲੇ ਪਿੰਡਾਂ ਵਿੱਚੋਂ ਜਦੋਂ ਇਹ ਪਤਾ ਲੱਗਿਆ ਵੀ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ, ਕੋਈ ਵੀ ਸਪੋਰਟ ਕਿਸਾਨੀ ਤੌਰ 'ਤੇ ਨਹੀਂ ਪਹੁੰਚੀ, ਕਿਸਾਨ ਜਾਂ ਮਜ਼ਦੂਰਾਂ ਦਾ ਕੋਈ ਕਾਫਲਾ ਉਹਨਾਂ ਦੀ ਮਦਦ ਵਾਸਤੇ ਨਹੀਂ ਆਇਆ। ਇਸ ਕਰਕੇ ਪੰਜਾਬ ਪੁਲਿਸ ਨੇ ਆਪਣੇ ਦੋ ਢਾਈ ਹਜ਼ਾਰ ਜਿਹੜੇ ਜਵਾਨ ਸੀ ਉਹਨਾਂ ਦੀ ਮਦਦ ਦੇ ਨਾਲ ਇਹ ਜਿਹੜਾ ਸ਼ੰਭੂ ਮੋਰਚਾ ਸੀ ਉਹਨੂੰ ਬੁਰੀ ਤਰ੍ਹਾਂ ਉਖਾੜ ਦਿੱਤਾ। ਜਿਹੜੀ ਉੱਥੇ ਸਟੇਜ ਲੱਗੀ ਸੀ ਉਹਨੂੰ ਪੱਟ ਕੇ ਸੁੱਟ ਦਿੱਤਾ ਗਿਆ ਔਰ ਜਿਹੜੇ ਕੰਮ ਚਲਾਊ ਕਿਸਾਨਾਂ ਨੇ ਰੈਣ ਬਸੇਰੇ ਬਣਾਏ ਹੋਏ ਸੀਗੇ ਉਹਨੂੰ ਵੀ ਚੱਕ ਥੱਲ ਕੇ ਪੂਰੇ ਕੂੜੇ ਕਬਾੜ ਵਾਂਗ ਜੇਸੀਬੀਆਂ ਨਾਲ ਪਾਸੇ ਕਰ ਦਿੱਤਾ। ਔਰ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਉੱਥੇ ਲਵਾਰਸ ਖੜ੍ਹੀਆਂ ਰਹੀਆਂ, ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਆਪਣੇ ਡਰਾਈਵਰਾਂ ਦੇ ਨਾਲ ਜਾਂ ਆਪਣੇ ਟਰੈਕਟਰਾਂ ਦੇ ਨਾਲ ਟਰਾਲੀਆਂ ਨੂੰ ਪਾਸੇ ਕਰਕੇ ਇੱਕ ਜਗ੍ਹਾ ਇਕੱਠੇ ਕਰ ਸਕਿਆ। ਔਰ ਉਹ ਹੁਣ ਸਵਾਲ ਪੈਦਾ ਹੁੰਦਾ ਵੀ ਜਿਹੜੇ ਟਰੈਕਟਰ ਟਰਾਲੀਆਂ ਇਸ ਜਗ੍ਹਾ 'ਤੇ ਲਵਾਰਸ ਖੜ੍ਹੇ ਆ, ਉਹ ਜਿਹੜੇ ਕਿਸਾਨਾਂ ਨੂੰ ਫੜ ਕੇ ਥਾਣਿਆਂ ਵਿੱਚ ਦੇ ਦਿੱਤਾ ਗਿਆ, ਉਹਨਾਂ ਤੱਕ ਇਹ ਟਰੈਕਟਰ ਟਰਾਲੀ ਕਦੋਂ ਮਿਲਣਗੇ? ਸੋ ਜੇ ਆਪਾਂ ਪੰਜਾਬ ਵਿੱਚ ਆਪੋਜੀਸ਼ਨ ਦੀ ਗੱਲ ਕਰੀਏ ਤੇ ਵਿਰੋਧੀ ਪਾਰਟੀਆਂ ਨੇ ਸਰਕਾਰ ਉੱਤੇ ਤਕੜੇ ਹਮਲੇ ਬੋਲੇ ਆ।
ਜਿਹਦੇ ਵਿੱਚ ਇਹ ਵੀ ਮੰਗ ਕੀਤੀ ਗਈ ਵੀ ਜਲਦੀ ਤੋਂ ਜਲਦੀ ਇਹ ਜਿਹੜੇ ਕਿਸਾਨ ਵੀਰ ਹੈ ਇਹਨਾਂ ਨੂੰ ਰਿਹਾ ਕੀਤਾ ਜਾਵੇ ਔਰ ਜਿਹੜਾ ਉਹਨਾਂ ਦੇ ਟਰੈਕਟਰ ਟਰਾਲੀਆਂ ਜਾਂ ਹੋਰ ਕੀਮਤੀ ਸਮਾਨ ਆ, ਬੇਸ਼ੱਕ ਉੱਥੇ ਰੈਣ ਬਸੇਰੇ ਬਣੇ ਹੋਏ ਸੀ ਜਾਂ ਰੋਟੀ ਪਾਣੀ ਲੰਗਰ ਦੇ ਇੰਤਜ਼ਾਮ ਵਾਸਤੇ ਜਿਹੜਾ ਸਮਾਨ ਸੀਗਾ, ਉਹਨੂੰ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਵਾਪਸ ਕੀਤਾ ਜਾਵੇ। ਸੋ ਦੋਸਤੋ, ਇਹ ਕੱਲ੍ਹ ਦੀ ਕਹਾਣੀ ਆ ਜਿਹੜੀ ਆਪਾਂ ਸਾਰਿਆਂ ਨੇ ਟੀ ਵੀ ਉੱਤੇ ਜਾਂ ਹੋਰ ਸੋਸ਼ਲ ਮੀਡੀਆ 'ਤੇ ਦੇਖੀ ਹੈ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਵੀ ਜਿਹੜਾ ਇਹ ਸਰਕਾਰ ਦਾ ਐਕਸ਼ਨ ਆ, ਕੀ ਇਹਦੇ ਨਾਲ kisan morcha ਜਾਂ ਕਿਸਾਨ ਜਥੇਬੰਦੀਆਂ ਦਿਲ ਛੱਡ ਦੇਣਗੀਆਂ ਜਾਂ ਉਹਨਾਂ ਦੇ ਹੌਸਲੇ ਟੁੱਟ ਜਾਣਗੇ, ਜਾਂ ਹੋਰ ਉਹ ਕਾਮਯਾਬ ਹੋ ਕੇ ਦੁਬਾਰਾ ਫਿਰ ਪੂਰੀ ਤਰ੍ਹਾਂ ਸਰਗਰਮੀ ਦੇ ਨਾਲ ਇਹ ਜਿਹੜਾ ਮੋਰਚਾ ਲਾਉਣ ਲਈ ਦ੍ਰਿੜ ਹੋਣਗੇ, ਜਾਂ ਕੇਂਦਰ ਜਾਂ ਪੰਜਾਬ ਸਰਕਾਰ ਆਪਣੇ ਸਰਕਾਰੀ ਤੰਤਰ ਦੇ ਨਾਲ ਇਹ ਜਿਹੜੇ ਕਿਸਾਨ ਜਥੇਬੰਦੀਆਂ ਦਾ ਵਿਦਰੋਹ ਆ ਜਾਂ ਰੋਹ ਆ ਇਹਨੂੰ ਕੁਚਲ ਦੇਣਗੇ, ਤੇ ਜਾਂ ਕੀ ਕਿਸਾਨ ਜਥੇਬੰਦੀਆਂ ਸਰਕਾਰ ਦੇ ਉੱਤੇ ਫਿਰ ਸ਼ਾਂਤਮਈ ਤਰੀਕੇ ਦੇ ਨਾਲ ਹਮਲਾ ਕਰਨਗੀਆਂ। ਸੋ ਇਹ ਕੁਐਸਚਨ ਹਰੇਕ ਜਿਹੜਾ ਪੰਜਾਬੀ ਆ ਉਹਦੇ ਦਿਮਾਗ ਦੇ ਵਿੱਚ ਆਉਂਦਾ। ਸੋ ਅਸੀਂ ਜ਼ਰੂਰ, ਮੈਂ ਇਸ ਚੈਨਲ ਰਾਹੀਂ ਆਪਣੇ ਕਿਸਾਨਾਂ ਨੂੰ ਔਰ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਇਹ ਤਰੇੜਾਂ ਆਈਆਂ ਸਾਡੇ ਦਰਮਿਆਨ, ਇਹਨਾਂ ਨੂੰ ਇਕੱਠੇ ਕਰਕੇ ਦਿੱਲੀ ਮੋਰਚੇ ਵਾਂਗ ਜਿਹੜੇ ਕਿਸਾਨ ਜਥੇਬੰਦੀਆਂ ਉਹ ਤਕੜਾ ਹੋ ਕੇ ਫਿਰ ਦੁਬਾਰਾ ਹੰਭਲਾ ਮਾਰਨ ਔਰ ਜਿਹੜੀਆਂ ਜਿਹੜੀਆਂ ਕਮੀਆਂ ਸਾਡੇ ਵਿੱਚ ਵੱਖ-ਵੱਖ ਹੋਣ ਕਰਕੇ ਆਈਆਂ ਉਹਨਾਂ ਨੂੰ ਦੂਰ ਕੀਤਾ ਜਾਵੇ ਔਰ ਜਿਹੜਾ ਕੇਡਰ ਆਪਣਾ ਇਹਨੂੰ ਪਿੰਡ ਲੈਵਲ ਤੱਕ ਕਾਮਯਾਬ ਕਰਕੇ ਦੁਬਾਰਾ ਫਿਰ ਸਰਕਾਰ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀਆਂ ਜਿਹੜੀਆਂ ਕਿਸਾਨੀ ਮੰਗਾਂ ਉਹਨੂੰ ਮਨਵਾਉਣ ਲਈ ਹੰਭਲਾ ਮਾਰਿਆ ਜਾਵੇ। ਕਿਉਂਕਿ ਦੋਸਤੋ, ਇਹ ਗੱਲ ਆਪਾਂ ਸਾਰੇ ਭਲੀ ਭਾਂਤ ਜਾਣੂ ਹਾਂ ਕਿ ਪੰਜਾਬ ਦੇ ਵਿੱਚ ਕਿਸਾਨੀ ਬੜੇ ਸੰਕਟ ਦਾ ਸ਼ਿਕਾਰ ਹੈ। ਬਹੁਤ ਸਾਰੇ ਕਿਸਾਨ ਵੀਰ ਹਰ ਸਾਲ ਖੁਦਕੁਸ਼ੀਆਂ ਕਰਦੇ ਆ। ਰੁਜ਼ਗਾਰ ਦੀ ਪੰਜਾਬ ਦੇ ਵਿੱਚ ਬੜੀ ਕਮੀ ਹੈ। ਸਾਡੇ ਬੱਚੇ ਬਹੁਤ ਵੱਡੀਆਂ ਵੱਡੀਆਂ ਪੜ੍ਹਾਈਆਂ ਕਰ ਚੁੱਕੇ ਆ, ਰੁਜ਼ਗਾਰ ਨਾ ਮਿਲਣ ਕਰਕੇ ਹਰ ਸਾਲ ਸਾਡੇ ਬੱਚੇ ਅਰਬ ਤੋਂ ਲੈ ਕੇ ਯੂਰਪ ਜਾਂ ਅਮਰੀਕਾ, ਕੈਨੇਡਾ ਵਰਗੇ ਮੁਲਕਾਂ ਵੱਲ ਪ੍ਰਵਾਸ ਕਰਦੇ ਆ। ਸੋ ਇਹ ਸਾਰੀ ਚੀਜ਼ ਨੂੰ ਠੱਲ੍ਹ ਪਾਉਣ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਵਧੀਆ ਤਰੀਕੇ ਦੇ ਨਾਲ ਬੈਠ ਕੇ ਇਹਨਾਂ ਜਥੇਬੰਦੀਆਂ ਦੇ ਨਾਲ ਗੱਲਬਾਤ ਕਰੇ ਔਰ ਕੋਈ ਚੰਗੀ ਖੇਤੀਬਾੜੀ ਵਾਸਤੇ ਪਾਲਿਸੀ ਬਣਾ ਕੇ ਲਿਆਂਦੀ ਜਾਵੇ, ਜਿਹਦੇ ਨਾਲ ਕਿ ਪੰਜਾਬ ਦੇ ਜਿਹੜੇ ਮਸਲੇ ਆ ਉਹ ਹੱਲ ਹੋਣ, ਵਿੱਚ ਵੱਧ ਤੋਂ ਵੱਧ ਰੁਜ਼ਗਾਰ ਪੈਦਾ ਹੋਵੇ ਔਰ ਹੋਰ ਜਿਹੜੇ ਕਿਸਾਨੀ ਮਸਲੇ ਆ, ਬੇਸ਼ੱਕ ਇਹ ਐਮ ਐਸ ਪੀ ਗਰੰਟੀ ਦੀ ਗੱਲ ਹੋ ਰਹੀ ਹੈ ਜਾਂ ਫਸਲਾਂ ਦੇ ਵਧੀਆ ਮੰਡੀਕਰਨ ਦੀ ਗੱਲ ਹੋ ਰਹੀ ਹੈ, ਉਹ ਜਲਦੀ ਤੋਂ ਜਲਦੀ ਹੱਲ ਹੋ। ਧੰਨਵਾਦ ਜੀ।